ਹਾਂਜੀ ਹਾਂਜੀ ਦੋਸਤੋ, ਪੰਜਾਬ ਦੇ ਫਾਰਮ ਹਾਊਸ ਤਾਂ ਬਹੁਤ ਦੇਖਿਆ, ਪੰਜਾਬ ਦੀਆਂ ਮੋਟਰਾਂ ਬਹੁਤ ਦੇਖੀਆਂ ਤੁਸੀਂ, ਤੇ ਅੱਜ ਤੁਹਾਨੂੰ ਯੂਪੀ ਦੇ ਵਿੱਚ ਖੜ੍ਹਿਆ ਤੇ ਉੱਥੋਂ ਦੀ ਇੱਕ ਮੋਟਰ ਦਿਖਾਉਣੇ ਆ। ਉਹਦੀ ਮਾੜਾ ਦੂਰੋਂ ਦਿਖਾ ਦੇ ਆ ਪੂਰਾ ਵਿਊ ਇਹਦਾ ਵੀ ਕਿੱਡੀ ਘੈਂਟ ਆ। ਇੱਥੇ ਜਿਹੜੀ ਮੋਟਰ ਲਵਾਈ ਹੋਈ ਆ ਤੇ ਫਾਰਮ ਹਾਊਸ ਬਣਾਇਆ ਹੋਇਆ, ਤਵੀਆਂ ਪਈਆਂ ਬਾਈ ਦੀਆਂ। ਅੰਦਰ ਜਾ ਕੇ ਦਿਖਾਉਂਦੇ ਆ ਤੁਹਾਨੂੰ ਕੀ ਸਿਸਟਮ ਆ। ਆਹ ਦੱਸ ਦੇ ਵਿੱਚ ਚਾਰ ਇੰਚੀ ਪਾਣੀ ਆ ਖੂਹ ਦਾ, ਖੂਹ ਹੀ ਲੱਗਿਆ, ਬੋਰ ਹੀ ਲੱਗਿਆ ਹੋਇਆ ਹਨਾ ਮੰਦੀ ਬਾਈ?
ਹਾਂ, ਬੋਰ ਉੱਪਰ ਬਾਲ ਆ, ਬਾਕੀ ਬੋਰ ਆ।
ਹਾਂ, ਅੱਠ ਨੌ ਫੁੱਟ ਤੇ ਪਾਣੀ ਆ ਸਾਰਾ, ਅੱਠ ਨੌ ਫੁੱਟ ਤੇ ਪਾਣੀ ਆ, ਫੁੱਲ ਪ੍ਰੈਸ਼ਰ ਦਾ ਪਾਣੀ ਆ। ਅੰਦਰੋਂ ਦਿਖਾਉਂਦੇ ਆ ਤੇ ਕਿੰਨੀ ਸਾਫ ਸਫਾਈ ਨਾਲ ਬਾਈ ਨੇ ਸੰਭਾਲਿਆ ਹੋਇਆ ਇਹ, ਤੇ ਪੂਰਾ ਘੈਂਟ ਬਣਾਇਆ ਹੋਇਆ। ਇਧਰਲੀ ਸਾਈਡ ਤੋਂ ਦੇਖੋ, ਫਰੰਟ ਤੋਂ, ਫਰੰਟ ਤੋਂ ਉਦੋਂ ਘੈਂਟ। ਆਹਾ, ਹੁੰਦੀ ਇੱਥੇ ਬੜਾ ਸਕੂਨ ਦਾ ਨਾ ਯਾਰ, ਇਹ ਵਾਲੀ ਚੀਜ਼ ਬਣੀ ਹੋਈ ਆ। ਅੰਦਰੋਂ ਦੇਖੀਏ, ਆਹ ਦਿਖਾਈ ਉੱਪਰ ਤੋਂ ਕਿੰਨਾ ਤਾਣਾ ਬਾਣਾ ਘੈਂਟ ਬਣਿਆ। ਅੰਦਰ ਆ ਗਿਆ, ਥੱਲੇ ਮਿੱਟੀ ਲਾਈ ਹੋਈ ਆ ਪੂਰੀ ਸਖਤ, ਤੇ ਸਾਈਡਾਂ ਤੇ ਵੀ ਪੂਰੀ ਕੰਧ ਐ ਪੋਚਾ ਲਾਇਆ, ਸਾਫ ਸਫਾਈ ਮੈਂ ਕਹਿੰਦਾ ਪੂਰੀ ਇੱਕ ਨੰਬਰ ਕੀਤੀ ਹੋਈ ਆ। ਤੇ ਨਾਲ ਨਾਲ ਚੱਕੀ ਵੀ ਲਾਈ ਹੋਈ ਆ, ਚੱਕੀ ਆ ਉਹ ਆਪਣੇ ਜਿਹੜੀ ਜਾਲੀ ਆਪਾਂ ਆਟਾ ਧਰਨ ਵਾਲੀ ਆਪਣੇ ਕਹਿੰਦੇ ਪਹਿਲਾਂ ਹੁੰਦਾ ਸੀਗਾ ਰੋਟੀਆਂ ਵਾਲਾ ਛਾਬਾ ਜਾਂ ਹੋਰ ਇੱਥੇ ਹੁੰਦਾ, ਸਾਰੇ ਸੰਦ ਮੇਰੇ ਪਏ ਆ। ਨਾਲ ਆਹ ਇੰਜਨ ਧਰਿਆ ਹੋਇਆ, ਇੰਜਨ ਦੇ ਨਾਲ ਹੀ ਉਹਨੇ ਪਾਣੀ ਚੱਕਣਾ ਹੈਗਾ। ਤੇ ਬਾਕੀ ਹੈਂ ਉੱਪਰ ਤੋਂ ਦੇਖੋ ਤੁਸੀਂ ਪੂਰੇ ਐ ਤਗੜਾ ਸਟਰਕਚਰ ਖੜਾ ਕੀਤਾ ਹੋਇਆ। ਡਿੱਗਣ ਵਾਲਾ ਤਾਂ ਮੈਨੂੰ ਲੱਗਦਾ ਬੁਨਿਆਦ ਵੀ ਬਹੁਤ ਹੋਣੀ ਆ ਇਹਦੀ।
ਪੌਦੇ ਘੱਟੋ ਘੱਟ ਇਹਨੂੰ ਬਣੇ ਨੂੰ ਮੇਰੇ ਹਿਸਾਬ ਨਾਲ ਜੀ ਤਕਰੀਬਨ ਪੱਚੀ ਸਾਲ ਤੋਂ ਮੈਂ ਇਦਾਂ ਹੀ ਦੇਖ ਰਿਹਾ ਇਹਨੂੰ ਬਣੇ ਹੋਏ ਨੂੰ।
ਅੱਛਾ, ਪੱਚੀ ਸਾਲ ਦਾ ਪੂਰਾ ਪਕੜ ਤਗੜਾ ਢਾਂਚਾ ਜਿਹਾ।
ਪੱਚੀ ਸਾਲ ਤੋਂ ਜੀ, ਹਾਂ। ਹਾਂ, ਇਦਾਂ ਪੱਚੀ ਸਾਲ ਦਾ, ਪੱਚੀ ਸਾਲ ਦੀਆਂ ਕੰਧਾਂ, ਇਹ ਮਿੱਟੀ ਦੀਆਂ ਬਣੀਆਂ ਹੋਈਆਂ ਕੰਧਾਂ ਜੀ।
ਹੂੰ ਅਸਲ ਦੇ ਵਿੱਚ ਸੰਭਾਲ ਤੇ ਹੈ ਨਾ।
ਤੇ ਉਹਦੇ ਬਾਅਦ ਹਾਂ ਸੰਭਾਲ ਤੇ ਆ। ਦੂਜਾ ਨੰਬਰ ਥੋੜਾ ਬਹੁਤਾ ਕਦੇ ਡੈਮੇਜ ਹੋ ਵੀ ਜਾਂਦਾ ਬਰਸਾਤ ਦੇ ਮੌਸਮ ਦੇ ਕਰਕੇ, ਤੇ ਦੁਬਾਰਾ ਇਹ ਦੁਬਾਰਾ ਇਹਦੀ ਇਦਾਂ ਹੀ ਮਿੱਟੀ ਲਾ ਕੇ ਤੇ ਰਿਪੇਅਰ ਕਰ ਲਈ ਜਾਂਦੀ ਹੈ।
ਹੂੰ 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 ਤੇ ਇੱਥੇ ਬਾਈ ਚੋਰੀ ਚੂਰੀ ਵਾਲਾ ਤਾਂ ਕੋਈ ਚੱਕਰ ਨਹੀਂ ਹੈਗਾ? ਹਾਂ, ਹੁਣ ਜਿਵੇਂ ਮੀਂਹਾਂ ਤੋਂ ਬਾਅਦ ਫੇਰ ਉਧਰਲੀ ਸਾਈਡ ਝੋਨਾ ਲੱਗਿਆ ਹੋਇਆ ਸਾਰਾ।
ਹਾਂ, ਜਿਵੇਂ ਮੀਂਹਾਂ ਤੋਂ ਬਾਅਦ ਹੁਣ ਆਹ ਦੇਖੋ ਅੱਠ ਦਿਨ ਦਾ।
ਆਹ ਸੋਇਆਬੀਨ ਆ ਬਾਈ?
ਹਾਂ ਬਾਈ, ਇਹ ਸੋਇਆਬੀਨ।
ਸੋਇਆਬੀਨ ਹੁਣ ਮੀਂਹ ਬਹੁਤ ਜ਼ਿਆਦਾ ਪਈ ਸੀਗੀ।
ਹਾਂ, ਅੱਠ ਦਿਨ ਹੋ ਗਏ ਮੀਂਹ ਪੈਂਦੇ ਨੂੰ, ਅੱਜ ਹੀ ਹੁਣੇ ਖੁੱਲਿਆ ਮੌਸਮ ਹਲੇ।
ਹੂੰ ਤੁਹਾਨੂੰ ਅੱਗੇ ਦੇ ਵੀ ਮਾਹੌਲ ਦਿਖਾਉਣੇ ਆ, ਅੱਗੇ ਵੀ ਮੌਸਮ ਦਿਖਾਉਣੇ ਆ ਕਿਵੇਂ ਕਿਵੇਂ ਆਖਣ ਦੇ ਮੋਟਰਾਂ ਸਾਰੀਆਂ ਦਿਖਾਵਾਂਗੇ। ਠੀਕ ਆ ਜੀ।